ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਮਿਲਨੀ ਲਾਊਂਜ, ਜਿਹੜਾ ਇੱਕ luxurious state of the art visitor waiting hall ਹੈ, ਉਹਨੂੰ ਅੱਜ ਅਸੀਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਪਬਲਿਕ ਲਈ ਡੈਡੀਕੇਟ ਕਰਤਾ। ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਜ਼ ਐਸਐਸਪੀ, ਤਾਂ ਇੱਥੇ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆ ਆਫਸਰਸ ਨੂੰ, ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ। ਤਾਂ ਅੰਦਰ ਮੈਂ ਸਕਰੀਨ ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾਂ ਬਣਾ ਕੇ ਖੜੀ ਧੁੱਪ ਦੇ ਵਿੱਚ ਖੜਦੇ ਹੁੰਦੇ ਸੀਗੇ, which was very undignified and inhospitable. ਤਾਂ ਉਸ ਚੀਜ਼ ਨੂੰ ਚੇਂਜ ਕਰਨ ਲਈ under the guidance of worthy DGP Punjab ਫਿਰ ਅਸੀਂ ਇਹ ਇਨੀਸ਼ੀਏਟਿਵ ਲੈ ਲਿਆ। ਤਾਂ ਇਸ ਤਰ੍ਹਾਂ ਫਿਰ ਇਹ ਅਸੀਂ ਇੱਕ modern state of the art waiting room ਬਣਾਇਆ। ਇਹਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸੀਗੇ। ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਉਂਦਾ ਹੈ, ਉਹਨੂੰ ਇੱਕ ਵੈਲਕਮਿੰਗ ਐਨਵਾਇਰਮੈਂਟ ਪ੍ਰੋਵਾਈਡ ਕਰਾਉਣਾ, ਸੋ that ਜਦੋਂ ਤੱਕ ਉਹਨਾਂ ਦੀ ਵਾਰੀ ਆਉਂਦੀ ਹੈ, ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ। ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ, ਅਸੀਂ ਇੱਥੇ ਸਕਰੀਨਸ ਵੀ ਲਾਈਆਂ ਹੈ। ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ, ਉਹ ਡਿਸਪਲੇ ਹੋਣਗੀਆਂ, ਸੋ that ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਿਹਾ ਹੈ, ਉਹਨੂੰ ਅਵੇਅਰਨੈਸ ਵੀ ਮਿਲਦੀ ਰਹੂਗੀ, ਭਾਵੇਂ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰੱਗ ਟਿਪਸ ਨੂੰ ਉਹ ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ, ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ। ਐਂਡ ਅਖੀਰ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ, ਬਲਕਿ ਪੂਰਾ ਜਿਹੜਾ ਗ੍ਰੀਵੈਂਸ ਰਿਡਰੈਸਲ ਵਾਲਾ ਜਿਹੜਾ ਸਿਸਟਮ ਹੈ, ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ, ਇੱਥੇ ਜਿਹੜਾ ਇਹ ਹੈਲਪ ਡੈਸਕ ਬਣਾ ਹੈ, ਉੱਥੇ ਉਹ ਰਿਸੀਵ ਹੋਗਾ। ਇੱਥੇ ਇਸ ਕੰਪਿਊਟਰ ਦੇ ਉੱਤੇ ਉਹਦੀ ਜਿਹੜੀ ਡਿਟੇਲਸ ਉਹ ਨੋਟ ਹੋਣਗੀਆਂ। ਇਹ ਜਿਹੜਾ ਵੈਬਕੈਮ ਲਗਾ ਹੈ, ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ, ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਅਪਰੋਪਰੀਏਟ ਅਫਸਰ ਹੈ, ਉਹਨੂੰ ਰੂਟ ਕੀਤਾ ਜਾਊਗਾ। ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡੇਟਾਬੇਸ ਬਣ ਜਾਊਗਾ, ਸੋ that ਆਪਾਂ ਵੀ ਐਨਾਲਾਈਜ਼ ਕਰ ਸਕਦੇ ਆਪਣੇ ਲੈਵਲ ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ, ਮਤਲਬ ਕੋਈ ਸਪੈਸੀਫਿਕ ਥਾਣਾ ਹੈ, ਤਾਂ ਆਪਾਂ ਫਿਰ ਗਰਾਊਂਡ ਲੈਵਲ ਤੇ ਵੀ ਕਰੈਕਟਿਵ ਮੈਜਰਸ ਲੈ ਸਕਦੇ ਹਾਂ। ਇੱਥੇ ਕੋਈ ਆਇਆ, ਉਹਨੇ ਆਪਣੀ ਡਿਟੇਲਸ ਇੱਥੇ ਨੋਟ ਕਰਾਈਆਂ ਐਂਡ ਆਪਣਾ he would state the purpose of the visit, ਕਿ ਕਿਹਨੂੰ ਮਿਲਣਾ ਹੈ, ਪਰਪਸ ਕੀ ਹੈ। ਉਸ ਤੋਂ ਬਾਅਦ ਇੱਥੇ ਉਹਦੀ ਡਿਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਉਹਨੂੰ ਫਿਰ ਅਪਰੋਪਰੀਏਟ ਅਫਸਰ ਨੂੰ ਭੇਜਿਆ ਜਾਵੇਗਾ, ਨਾਲ ਉਹਦੀ ਡਿਟੇਲਸ ਵੀ ਉੱਥੇ ਭੇਜੀਆਂ ਜਾਣਗੀਆਂ, ਸੋ that ਅਫਸਰ ਨੂੰ ਵੀ ਪਤਾ ਹੋ ਬੇਸਿਕਲੀ ਕਾਹਦੇ ਲਈ ਆਇਆ ਹੈ, ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ। ਤੁਸੀਂ ਸਾਰੇ ਹੀ ਆਂਦੇ ਰਹੇ, ਬਾਹਰ ਧੁੱਪੇ ਖੜੇ ਹੁੰਦੇ ਸੀਗੇ, ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਗਾ। ਜਿਹੜਾ ਵੀ ਬੰਦਾ ਬਾਹਰੋਂ ਆ ਜਾਊਗਾ, ਜਦੋਂ ਤੱਕ, ਕਿਉਂਕਿ ਫੁੱਟਫਾਲ ਐਸਐਸਪੀ ਦਫ਼ਤਰ ਬਹੁਤ ਹੈਗਾ, ਤਾਂ ਜਦੋਂ ਤੱਕ ਵਾਰੀ ਆ ਜਾਂਦੀ ਹੈ, ਕੰਫਰਟੇਬਲੀ ਉਹ ਇੱਥੇ ਬਹਿ ਸਕਦੇ ਹੈ ਪ੍ਰੋਪਰਲੀ, ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕੰਸਰਨਡ ਆਫਸਰ ਹੈ।
ਜੇ ਬਟਾਲਾ ਪੁਲਿਸ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਪੁਲਿਸ ਜ਼ਿਲ੍ਹਿਆਂ 'ਚ ਵੀ ਬਣਾਇਆ ਗਿਆ ਜੀ ਇਸ ਤਰੀਕੇ ਦਾ?
ਨਹੀਂ, ਕੁਝ ਜ਼ਿਲ੍ਹਿਆਂ ਦੇ ਵਿੱਚ ਹੈਗਾ, ਬਟ ਇੱਥੇ ਨਹੀਂ ਸੀਗਾ। ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ, ਬਟ ਇਹੀ ਸੀਗਾ ਕਿ ਜੇ ਬਣਾਉਣਾ ਹੈ ਤਾਂ ਆਪਾਂ ਬੈਸਟ ਬਣਾਈਏ।